ਤੁਹਾਨੂੰ ਇੱਥੇ ਦੱਸਿਆ ਕਿ ਅਸੀਂ ਚਾਹੁੰਦੇ ਹਾਂ ਇਹ ਚੀਜ਼ਾਂ ਜਿਹੜੀਆਂ ਹੈ ਸਿੱਖਿਆ ਮਹਿਕਮੇ ਜੋ ਉਪਰਾਲੇ ਕਰ ਰਿਹਾ ਉਹ ਪੰਜਾਬੀਆਂ ਤੱਕ ਜਾਣ, ਕਿਉਂਕਿ ਸਾਡੀ ਦਾਖਲਾ ਮੁਹਿੰਮ ਵੀ ਚੱਲ ਰਹੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜੇ ਹੈ ਵੱਧ ਤੋਂ ਵੱਧ ਬੱਚੇ ਆਪਣੇ ਸਰਕਾਰੀ ਸਕੂਲਾਂ 'ਚ ਭੇਜਣ। ਤਾਂ ਮੈਂ ਖੇਮਕਰਨ ਦੇ ਉਹਨਾਂ ਸਕੂਲਾਂ 'ਚ ਗਿਆ ਜਿੱਥੇ ਅੱਜ ਤੱਕ ਕਦੀ ਕੋਈ ਨਹੀਂ ਗਿਆ। ਕਲਸ ਪਿੰਡ ਹੈ ਜੋ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੈ। ਉਸ ਪਿੰਡ ਦੇ ਵਿੱਚ ਜਾ ਕੇ ਉੱਥੇ ਦੇ ਜੇ ਤੁਸੀਂ ਪੁਰਾਣਾ ਬਾਥਰੂਮ ਦੇਖੋ, ਪੁਰਾਣੇ ਕਲਾਸਰੂਮ ਦੇਖੋ, ਬਹੁਤ ਖਸਤਾ ਹਾਲਤ ਸੀ। ਦੋ ਮਹੀਨੇ ਪਹਿਲਾਂ ਉਹਦੀ ਗ੍ਰਾਂਟ ਜਾਰੀ ਕੀਤੀ ਸੀ, ਉਹ ਕਮਰੇ ਉਸਾਰੀ ਅਧੀਨ ਹੈ। ਤਿੰਨ ਮਹੀਨੇ ਦੇ ਵਿੱਚ ਉਹ ਸਕੂਲ ਐਨ ਸ਼ਾਨਦਾਰ ਬਣ ਕੇ ਤਿਆਰ ਹੋ ਜਾਊਗਾ। ਉਦੋਂ ਮੈਂ ਫੇਰ ਆਊਂਗਾ, ਤੁਹਾਨੂੰ ਵੀ ਦਿਖਾਵਾਂਗੇ। ਉਸ ਪਿੰਡ ਦੇ ਵਿੱਚ ਤੇਤੀ ਬੱਚੇ ਜਿਹੜੇ ਸਕੂਲ 'ਚ ਪੜ੍ਹਦੇ ਆ। ਸਾਡਾ ਟਾਰਗੇਟ ਹੈ ਜਿੰਨੇ ਹੀ ਉਹ ਸਕੂਲ ਤਿਆਰ ਹੋ ਜਾਊਗਾ ਤਾਂ ਉਮੀਦ ਹੈ ਕਿ ਉੱਥੇ ਇੱਕ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਹੀਂ ਰਹੂਗਾ। ਕਿਉਂਕਿ ਤਰਨ ਤਾਰਨ ਦੀ ਜੇ ਮੈਂ ਗੱਲ ਕਰਾਂ ਇਸ ਇਲਾਕੇ ਦੀ, ਤਾਂ ਸਿੱਖਿਆ ਮਹਿਕਮੇ ਦੇ ਵਿੱਚ ਅਕਸਰ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਤਰਨ ਤਾਰਨ ਸਭ ਤੋਂ ਪਿਛਲਾ ਪਿਛੜਿਆ ਜ਼ਿਲ੍ਹਾ ਹੈ। ਇੱਥੇ ਟੀਚਰ ਵੀ ਬਹੁਤ ਘਾਟ ਹੈ, teachers ਦੀ ਬਹੁਤ ਘਾਟ ਹੈ, ਤੇ ਜਿਹੜੇ teachers ਆਉਂਦੇ ਉਹ ਬਦਲੀਆਂ ਕਰਾ ਕੇ ਵੀ, ਮੇਰੇ ਤੋਂ ਬਤੌਰ ਸਿੱਖਿਆ ਮੰਤਰੀ ਸਭ ਤੋਂ ਵੱਡੀ ਰਿਕੁਐਸਟ ਇਹੀ ਆਉਂਦੀ ਹੈ ਕਿ ਸਾਡੀ ਬਦਲੀ ਤਰਨ ਤਾਰਨ ਤੋਂ ਕਰ ਦਿੱਤੀ ਜਾਵੇ। ਤਾਂ ਇਹ ਬਹੁਤ ਪਿਛੜਿਆ। ਤੇ ਹੁਣ ਇਸ ਗੱਲ ਦੀ ਖੁਸ਼ੀ ਹੈ ਤੁਹਾਨੂੰ ਵੀ ਬੱਚੀਆਂ ਦਿਖਾਈਆਂ, ਤੇ ਇਸ ਇਲਾਕੇ ਦੇ ਵਿੱਚ ਮੇਰਾ ਤੀਜਾ ਚੌਥਾ ਗੇੜਾ ਹੈ ਮੰਨਦਾ। ਤਾਂ ਹੁਣ ਜਿਹੜੀ ਬੱਚੀਆਂ ਨੇ ਉਹਨਾਂ ਨੂੰ ਮੈਂ ਪੁੱਛਦਾ ਕੀ ਬਣੋਗੇ, ਉਹ ਸਾਰੀਆਂ ਟੀਚਰ ਬਣਨਾ ਚਾਹੁੰਦੀਆਂ। ਤਾਂ ਮੈਨੂੰ ਉਮੀਦ ਹੈ ਅਗਲੇ ਤਿੰਨ ਚਾਰ ਸਾਲ 'ਚ ਇਹ ਵਿੱਦਿਆ ਦੀ ਤਾਕਤ ਹੈ। ਆਪਾਂ ਅਕਸਰ ਕਹਿੰਦੇ ਹਾਂ ਕਿ ਬੈਕਵਰਡ ਏਰੀਆ, ਖੇਮਕਰਨ ਦਾ ਏਰੀਆ ਪਿਛੜਿਆ ਇਲਾਕਾ ਹੈ, ਪਰ ਜਿਸ ਵਿੱਦਿਆ ਉਸ ਇਸ ਇਲਾਕੇ ਦੀ ਹਰ ਮੁਸੀਬਤ ਨੂੰ ਦੂਰ ਕਰ ਸਕਦੀ ਹੈ। ਮੈਨੂੰ ਉਮੀਦ ਹੈ ਅਗਲੇ ਤਿੰਨ ਚਾਰ ਸਾਲਾਂ 'ਚੋਂ ਇੱਥੋਂ ਹੀ ਨੇ ਟੀਚਰ ਬਣ ਜਾਣਗੇ ਕਿ ਤਰਨ ਤਾਰਨ ਦੇ ਟੀਚਰ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਬਠਿੰਡਾ ਪੜ੍ਹਾਇਆ ਕਰਨਗੇ। ਅੱਜ
ਸਰ, ਜਿੱਦਾਂ ਹੁਣ ਆਪਾਂ ਦੇਖਦੇ ਹਾਂ ਵੀ ਇੱਕ ਸਕੂਲ ਦੇ ਵਿੱਚ ਤਿੰਨ ਸੌ ਚਾਰ ਸੌ ਜਿਹੜਾ ਸਟੂਡੈਂਟ ਹੁੰਦਾ ਹੈ ਤੇ ਟੀਚਰ ਸਿਰਫ ਦੋ ਤੋਂ ਤਿੰਨ ਹੁੰਦੇ ਨੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਤੁਹਾਨੂੰ ਨਵੇਂ ਅੰਕੜੇ ਤੁਸੀਂ ਜਾ ਕੇ ਹੁਣ ਚੈੱਕ ਕਰ ਲਿਓ ਜੀ। ਅਮ ਪਿਛਲੇ ਸਮੇਂ ਦੇ ਵਿੱਚ ਸਿਰਫ ਖੇਮਕਰਨ ਦੇ ਵਿੱਚ ਇੱਕ ਸੌ ਦਸ ਟੀਚਰ ਮੈਂ ਭੇਜੇ ਆ। ਤਰਨ ਤਾਰਨ ਦੇ ਵਿੱਚ ਤੁਸੀਂ ਚੈੱਕ ਕਰ ਲਓ, ਹੋਰ ਵੀ ਇਕੱਤੀ ਜੁਲਾਈ ਤੱਕ ਹੋਰ ਟੀਚਰ ਆ ਰਹੇ ਆ। ਅਸੀਂ ਤਰਨ ਤਾਰਨ ਨੂੰ ਅਗਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਸੌ ਪਰਸੈਂਟ ਟੀਚਰ, ਸੌ ਪਰਸੈਂਟ ਟੀਚਰ ਅਸੀਂ ਦਵਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਤੇ ਇਸ ਬਾਰਡਰ ਦੇ ਜਿੰਨੇ ਵੀ ਬਾਰਡਰ ਦੇ ਇਲਾਕੇ ਆ, ਮੈਂ ਕੁਝ ਦਿਨਾਂ ਪਹਿਲਾਂ ਪਿਛਲੇ ਹਫਤੇ ਫਿਰੋਜ਼ਪੁਰ, ਫਾਜ਼ਿਲਕਾ ਵੀ ਜਾ ਕੇ ਆਇਆ। ਫਿਰੋਜ਼ਪੁਰ ਦੇ ਜਿੰਨੇ ਵੀ ਜਿਹੜੇ ਹੈ ਜਿੰਨੇ ਵੀ ਫਿਰੋਜ਼ਪੁਰ, ਫਾਜ਼ਿਲਕਾ, ਤਰਨ ਤਾਰਨ ਦੇ, ਅੰਮ੍ਰਿਤਸਰ ਦੇ, ਅਜਨਾਲੇ ਦੇ ਜਿਹੜੇ ਬਾਰਡਰ ਦੇ ਸਕੂਲ ਹੈ, ਇਹਨਾਂ ਨੂੰ ਸਪੈਸ਼ਲ ਤਰਜੀਹ ਦੇ ਕੇ ਸਿਰਫ ਕਲਾਸਰੂਮਾਂ ਦੇ, ਸਿਰਫ ਇਨਫਰਾਸਟ੍ਰਕਚਰ ਨਹੀਂ, ਨਵੀਂ ਇਮਾਰਤਾਂ ਵੀ ਬਣਾਵਾਂਗੇ, ਪੜ੍ਹਾਈ ਤੇ ਵੀ ਜ਼ੋਰ ਦੇਵਾਂਗੇ। ਇੱਕ ਵੀ ਬੱਚਾ ਵਿੱਦਿਆ ਤੋਂ ਵਾਂਝਾ ਨਹੀਂ ਰਹੂਗਾ। ਉਹਨਾਂ ਦੇ ਰਿਜ਼ਲਟ ਵੀ ਚੈੱਕ ਕਰਾਂਗੇ ਤੇ ਸੌ ਪਰਸੈਂਟ ਟੀਚਰ ਵੀ ਦੇਵਾਂਗੇ।
ਸਰ, ਕਿਤੇ ਨਾ ਕਿਤੇ।
ਸਰ ਸਰ ਜਿਹੜੇ ਪ੍ਰਾਈਵੇਟ ਸਕੂਲਾਂ ਵੱਲੋਂ ਲੁੱਟ ਮਚਾਈ ਜਾ ਰਹੀ ਹੈ ਅਹ, ਕਿਤਾਬਾਂ ਦੇ ਵਿੱਚ, ਯੂਨੀਫਾਰਮਾਂ ਦੇ ਵਿੱਚ, ਦੁਕਾਨਾਂ ਖੋਲ੍ਹੀਆਂ।
ਤਾਂ ਆਲਰੇਡੀ ਮੈਂ ਆਲਰੇਡੀ ਜੀ ਤੁਹਾਨੂੰ ਇੱਕ ਬੇਨਤੀ ਇਹਦੇ ਤੇ ਸਾਡੇ ਵੱਲੋਂ, ਮੇਰੇ ਵੱਲੋਂ।